ਅੱਜ ਸੁਲਤਾਨਪੁਰ ਲੋਧੀ ਜਿਹੜਾ ਆਪਾਂ ਪਿਛਲੇ ਕਈ ਦਿਨਾਂ ਤੋਂ ਜਿਹੜੇ ਹੈ, ਜਿੱਥੇ ਟੀਵੀ ਦੇ ਵਿੱਚ ਤੇ ਜਿਹੜਾ ਮੀਡੀਆ ਜਿਹੜਾ ਹੈ, ਸੋਸ਼ਲ ਮੀਡੀਆ ਇਹਦੇ ਵਿੱਚ ਆਪਾਂ ਦੇਖ ਰਹੇ ਹਾਂ, ਤੇ ਹੁਣ ਜਿੱਥੇ ਅੱਜ ਆਪਾਂ ਅ, ਦਰਸ਼ਨ ਕਰ ਰਹੇ ਹਾਂ ਅ, ਜਿਹੜੇ ਇੱਥੋਂ ਦੇ ਬਾਊਪੁਰ ਪਿੰਡ ਦੇ ਤੇ ਹੋਰ ਵੀ ਨੇੜੇ ਨੇੜੇ ਬਾਰਾਂ ਤੇਰਾਂ ਪਿੰਡ ਨੇ, ਜਿੱਥੇ ਬਹੁਤ ਹੀ ਪਾਣੀ ਪਾਣੀ ਚਾਰ ਚੁਫੇਰੇ ਦਿਸ ਰਿਹਾ। ਤੇ ਉਸ ਜਗ੍ਹਾ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਅ, ਦਾਸ ਇੱਥੇ ਪਹੁੰਚਿਆ। ਤੇ ਇੱਥੇ ਇਸ ਤੋਂ ਅੱਗੇ ਜਿਹੜਾ ਸਾਰਾ ਪਾਣੀ ਪਾਣੀ ਹੈ, ਸੜਕ ਜਿਹੜੀ ਬਿਲਕੁਲ ਬੰਦ ਹੈ। ਅ, ਇੱਧਰ ਆਪਾਂ ਦੇਖ ਸਕਦੇ ਹਾਂ, ਬਿਲਕੁਲ ਸੜਕ ਅ, ਜਿਹੜੀ ਹੈ ਇੱਥੋਂ ਬੰਦ ਹੋ ਜਾਂਦੀ ਹੈ, ਅੱਗੇ ਕੋਈ ਰਾਹ ਨਹੀਂ। ਤੇ ਜਿਹੜੇ ਸਾਡੇ ਆਰਮੀ ਵਾਲੇ ਜਵਾਨ ਨੇ ਜਾਂ ਪੰਜਾਬ ਸਰਕਾਰ ਦੇ, ਉਧਰ ਹੀ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇ ਵਾਲੇ, ਅ, ਉਹ ਵੀ ਮਹਾਂਪੁਰਖ, ਹੋਰ ਵੀ ਜਿੱਥੇ ਅ, ਰਾਜਨੀਤਿਕ ਉੱਥੇ ਧਾਰਮਿਕ ਜਥੇਬੰਦੀਆਂ ਵੀ ਆਪਣਾ ਆਪਣਾ ਜਿਹੜਾ ਕਾਰਜ ਕਰ ਰਹੀਆਂ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਇਸ ਜਗ੍ਹਾ ਤੇ ਆ ਕੇ ਜਿੱਥੇ ਬਹੁਤ ਹੀ ਮਨ ਨੂੰ ਦੁਖੀ ਵੀ ਤੇ ਅ, ਬਹੁਤ ਜਿਹੜਾ ਮਨ ਨੂੰ ਦੁੱਖ ਹੋਇਆ, ਅ, ਕਿਉਂਕਿ ਸਾਡੇ ਜਿਹੜੇ ਭਰਾ ਨੇ ਬਹੁਤ ਹੀ ਇਸ ਵੇਲੇ ਮੁਸੀਬਤ ਦੇ ਵਿੱਚ ਫਸੇ ਹੋਏ ਨੇ। ਮੈਂ ਜਿੱਥੇ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਜਿੱਥੇ ਸਾਡੇ ਸਾਰੇ ਸੰਤ ਮਹਾਂਪੁਰਖ, ਉੱਥੇ ਹੀ ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਅਹ ਜਿਹੜੇ ਬਹੁਤ ਹੀ ਉਪਰਾਲੇ ਕੀਤੇ ਜਾ ਰਹੇ ਨੇ ਜਗ੍ਹਾ ਜਗ੍ਹਾ, ਜਿੱਥੇ ਰਸਤਾਂ ਬਸਤਾਂ, ਰਾਸ਼ਨ ਪਾਣੀ, ਜੋ ਵੀ ਅਹ ਜਿਹੜਾ ਕੋਈ ਕਾਰਜ ਕਰ ਸਕਦਾ, ਉਹ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਇਹਨਾਂ ਦੀਆਂ ਬਾਹਾਂ ਫੜਨੀਆਂ ਚਾਹੀਦੀਆਂ ਨੇ। ਤੇ ਜਿੱਥੇ ਸਾਡੇ ਸਰਪੰਚ ਸਾਹਿਬ ਖੜੇ ਨੇ, ਸਾਡੇ ਇਲਾਕੇ ਦੇ ਜਿਹੜੇ ਅਹ ਬਹੁਤ ਹੀ ਹੋਣਹਾਰ ਜਿਹੜੇ ਅਹ ਸਾਡੇ ਬਜ਼ੁਰਗ ਤੇ ਨੌਜਵਾਨ ਜਿਹੜੇ ਅਹ ਇੱਥੇ ਆਪਾਂ ਦਰਸ਼ਨ ਕਰ ਰਹੇ ਹਾਂ, ਜਿੱਥੇ ਇਧਰੋਂ ਪਾਣੀ ਵੀ ਆ ਰਿਹਾ ਬਿਆਸ ਦਾ ਤੇ ਉੱਤੋਂ ਵੀ ਦੇਖੋ ਕਿਵੇਂ ਆਪਣੇ ਜਿਹੜਾ ਇੰਦਰ ਦੇਵਤਾ ਵੀ ਜਿਹੜਾ ਮੀਂਹ ਵੀ ਤੇ ਬਾਰਿਸ਼ ਜਿਹੜੀ ਹੈ ਬਹੁਤ ਹੀ ਤੇਜ਼ ਜਿਹੜੀ ਹੈ, ਫੇਰ ਆਪਣੇ ਇਹ ਕਈ ਦਿਨਾਂ ਤੋਂ ਲਗਾਤਾਰ ਹੀ ਚੱਲ ਰਿਹਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਅਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਅਹ ਉਹ ਆਪਣਾ ਮਿਹਰ ਭਰਿਆ ਹੱਥ ਬਖਸ਼ ਕੇ ਇਹ ਇਲਾਕੇ ਦੇ ਜਿੰਨੇ ਵੀ ਇਹ ਆਪਦਾ ਆਈ ਹੋਈ ਹੈ, ਹੜ੍ਹ ਪੀੜਤ ਜਿਹੜੇ ਸਾਡੇ ਅਹ ਸਾਰੇ ਹੀ ਆਪਣੇ ਇਹਨਾਂ ਦਾ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਤੇ ਮਿਹਰ ਭਰਿਆ ਹੱਥ ਬਖਸ਼ ਕੇ ਅਹ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਸੋ ਸਾਰੇ ਹੀ ਮਹਾਰਾਜ ਕਿਰਪਾ ਰੱਖਣ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਗੁਰੂ ਸਾਹਿਬ ਬਹੁਤ ਹੀ ਮਿਹਰ ਭਰਿਆ ਹੱਥ ਬਖਸ਼ਣ। ਸੋ ਬਾਰਿਸ਼ ਵੀ ਬਹੁਤ ਤੇਜ਼ ਆ ਗਈ ਹੈ। ਤੁਸੀਂ ਦੇਖ ਰਹੇ ਹੋ ਜਿੱਥੇ ਆਰਮੀ ਵਾਲੇ ਆਪਣਾ ਕਾਰਜ ਬਹੁਤ ਹੀ ਅਹ, ਵਧੀਆ ਤਰੀਕੇ ਦੇ ਨਾਲ ਨਿਭਾ ਰਹੇ ਨੇ, ਜਿੱਥੇ ਇਹਨਾਂ ਨੇ ਬੇੜੀਆਂ ਰੱਖੀਆਂ ਹੋਈਆਂ ਨੇ, ਉੱਥੇ ਹੀ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇ ਵਾਲੇ ਮਹਾਂਪੁਰਖ ਉਹ ਵੀ ਅੱਗੇ ਦਰਿਆ ਦੇ ਵਿੱਚ ਗਏ ਹੋਏ ਨੇ। ਅਹ, ਪਿੰਡਾਂ ਦੇ ਵਿੱਚ ਜਿੱਥੇ ਕੋਈ ਵੀ ਸਾਧਨ ਨਹੀਂ ਤੇ ਉੱਥੇ ਜਿਹੜਾ ਇਹ ਬੇੜੀਆਂ ਦੇ ਰਾਹੀਂ ਲੋਕ ਜਾ ਰਹੇ ਨੇ। ਸੋ ਮੈਂ ਅ, ਪੰਜਾਬ ਸਰਕਾਰ ਤੇ ਉੱਥੇ ਹੀ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ, ਰਾਸ਼ਨ ਪਾਣੀ ਵੀ ਬਹੁਤ ਸੰਗਤਾਂ ਪਹੁੰਚਾ ਰਹੀਆਂ ਨੇ ਸਾਡੇ ਉੱਥੇ ਹੀ ਅ, ਸਾਰੇ ਵਰਗਾਂ ਵੱਲੋਂ, ਜਿੱਥੇ ਗਾਇਕ ਸਾਡੇ ਭਰਾ, ਉੱਥੇ ਹੀ ਸਾਰੇ ਆਪਣੇ ਆਪਣੀ ਆਪਣੀ ਜਿਹੜੀ ਹੈ।
ਯੋਗਦਾਨ ਪਾ ਰਹੇ ਨੇ, ਪਰ ਜਿਹੜਾ ਸਾਡੇ ਸੈਂਟਰ ਸਰਕਾਰ ਹੈ ਜਾਂ ਪੰਜਾਬ ਸਰਕਾਰ ਹੈ, ਉਹਨੂੰ ਜਿਹੜਾ ਆਉਣ ਵਾਲੇ ਅਗਲੇ ਜਿਹੜੇ ਦਿਨ ਨੇ ਉਹ ਇਹਨਾਂ ਵਾਸਤੇ ਹੋਰ ਵੀ ਮੁਸੀਬਤ ਵਾਲੇ ਹੋਣਗੇ। ਜੇ ਪਾਣੀ ਨੂੰ ਵੀ ਪਤਾ ਨਹੀਂ ਪੰਦਰਾਂ ਵੀਹ ਦਿਨ ਮਹੀਨਾ ਲੱਗ ਸਕਦਾ ਜਿਹੜਾ ਥੱਲੇ ਪਾਣੀ ਬਿਲਕੁਲ, ਤੇ ਜਿਹੜੀਆਂ ਜ਼ਮੀਨਾਂ ਦਾ ਬਾਅਦ ਚ ਜਿੱਥੇ ਰੇਤਾ ਤੇ ਮਿੱਟੀ ਚੜ ਚੁੱਕੀ ਹੈ ਤੇ ਫਸਲਾਂ ਬਰਬਾਦ ਹੋ ਚੁੱਕੀਆਂ, ਉਹਦੀ ਭਰਪਾਈ ਕਰਨਾ ਤੇ ਸੈਂਟਰ ਸਰਕਾਰ ਨੂੰ ਚਾਹੀਦਾ ਬਹੁਤ ਵੱਡਾ ਪੈਕੇਜ ਦੇਵੇ ਪੰਜਾਬ ਸਰਕਾਰ ਨੂੰ। ਅੱਧ ਤੋਂ ਜ਼ਿਆਦਾ ਪੰਜਾਬ ਜਿਹੜਾ ਇਸ ਵੇਲੇ ਪਾਣੀ ਦੇ ਮਾਰ ਹੇਠ ਆਇਆ ਹੋਇਆ, ਬਹੁਤ ਜ਼ਿਆਦਾ ਪੰਜਾਬ ਦਾ ਨੁਕਸਾਨ ਹੋ ਚੁੱਕਿਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਸਰਕਾਰਾਂ ਨੇ ਜੋ ਆਪਣੇ ਕੰਮ ਕਰਨੇ ਨੇ, ਸਰਕਾਰਾਂ ਨੂੰ ਆਪਣੇ ਕੰਮ ਜਿਹੜੇ ਬਹੁਤ ਤਗੜੇ ਹੋ ਕੇ ਕਰਨੇ ਚਾਹੀਦੇ ਨੇ। ਸੈਂਟਰ ਸਰਕਾਰ ਨੂੰ ਵੀ ਜਿਹੜਾ ਚਾਹੀਦਾ, ਜਦੋਂ ਪੰਜਾਬ 'ਚ ਪਾਣੀ ਦੀ ਜ਼ਰੂਰਤ ਹੁੰਦੀ ਆ ਉਦੋਂ ਪਾਣੀ ਮੰਗਦੇ ਨੇ, ਤੇ ਜਦੋਂ ਹੁਣ ਆਪਣੇ ਪਾਣੀ ਦੇ ਨਾਲ ਪੰਜਾਬ ਜੂਝ ਰਿਹਾ ਤੇ ਸਾਡੀ ਇੱਥੇ ਕੋਈ ਬਾਂਹ ਨਹੀਂ ਫੜ ਰਿਹਾ ਸੈਂਟਰ ਵਾਲੇ, ਉਹਨਾਂ ਨੂੰ ਚਾਹੀਦਾ ਚਲੋ ਜੇ ਆਰਮੀ ਲੱਗੀ ਹੋਈ ਹੈ, ਬਹੁਤ ਹੀ ਧੰਨਵਾਦ ਹੈ ਇਹਨਾਂ ਦਾ। ਤੇ ਬਹੁਤ ਬਾਬਾ ਜੀ ਆ ਗਏ ਨੇ ਮਹਾਂਪੁਰਖਾ, ਦੇਖੋ ਇੱਧਰ ਆ ਬੇੜੀ ਦੇ ਵਿੱਚੋਂ ਉਤਰੇ ਨੇ ਤੇ ਬਾਬਾ ਜੀ ਨੂੰ ਮੈਂ ਯਾਦ ਹੀ ਕਰ ਰਿਹਾ ਸੀ, ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਮਹਾਂਪੁਰਖਾਂ ਵੱਲੋਂ ਜਿੱਥੇ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਤੇ ਉੱਥੇ ਮਹਾਂਪੁਰਖ ਆਪ ਦੇਖੋ ਪਿੰਡ ਦੇ ਵਿੱਚ ਜਾ ਕੇ ਬੇੜੀ ਦੇ ਵਿੱਚ ਆਏ ਨੇ। ਤੇ ਜਿੱਥੇ ਹੁਣ ਇਦੋਂ ਅੱਗੇ ਕੋਈ ਸੜਕ ਨਹੀਂ ਹੈ ਤੇ ਬੇੜੀ ਇੱਕ ਸਾਧਨ ਹੈ, ਜਿੱਥੇ ਕਈ ਦਿਨਾਂ ਤੋਂ ਆਪਾਂ ਟੀਵੀ 'ਚ ਮਹਾਂਪੁਰਖਾਂ ਦੇ ਦਰਸ਼ਨ ਕਰਦੇ ਆ ਤੇ ਹੁਣ ਜਿਹੜਾ ਆਪ ਬੇੜੀ ਦੇ ਵਿੱਚ ਲੰਗਰ ਪਾਣੀ ਰਸਤਾਂ ਬਸਤਾਂ ਪਹੁੰਚਾ ਰਹੇ। ਬਾਬਾ ਜੀ, ਮੈਂ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਰਸਤਾਂ ਬਸਤਾਂ ਲੈ ਕੇ ਹਾਜ਼ਰ ਹੋਏ ਆ। ਗੁਰੂ ਦੀਆਂ ਲਾਡਲੀਆਂ ਫੌਜਾਂ ਤਾਂ ਲੁੱਟਦੀਆਂ ਨੇ ਆਪਣੇ ਮੁਗਲਾਂ ਤੋਂ, ਅੰਗਰੇਜ਼ਾਂ ਤੋਂ, ਪਰ ਇਹ ਸੰਗਤਾਂ ਵਾਸਤੇ ਜਿਹੜੇ ਹਮੇਸ਼ਾ ਜਿਹੜੇ ਉਹ ਖੁੱਲਾ। ਮਹਾਰਾਜ ਨੇ ਵੀ ਕਿਹਾ, ਖਾਵੇਂ ਖਰਚਾ ਰਲ ਮਿਲ ਭਾਈ ਤੋਟ ਨਾ ਆਵੇ ਵਾਧੋ ਜਾਈ। ਸਾਡੀ ਵੀ ਹਾਜ਼ਰੀ ਸਾਰੀਆਂ ਗੁਰਸਿੱਖ ਸੰਗਤਾਂ ਸਰਪੰਚ ਸਾਹਿਬ ਪ੍ਰਵਾਨ ਕਰਿਓ। ਸਾਰੀਆਂ ਜਥੇਬੰਦੀਆਂ ਨਿਹੰਗ ਸਿੰਘ ਫੌਜਾਂ ਵੀ ਤੁਹਾਡੇ ਨਾਲ ਖੜੀਆਂ ਨੇ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਮੈਂ ਸਾਰੀਆਂ ਗੁਰਸਿੱਖ ਸੰਗਤਾਂ ਦੇ ਨਾਲ ਆ। ਤੇ ਬਾਬਾ ਜੀ ਆਪ ਜੀ ਵੀ ਬਹੁਤ ਕਿਰਪਾ ਕਰ ਰਹੇ ਹੋ ਸਾਰੇ ਸੰਗਤਾਂ ਨੂੰ, ਬਹੁਤ ਕਈ ਦਿਨਾਂ ਤੋਂ ਤੁਹਾਡਾ ਦੇਖ ਰਹੇ ਹਾਂ, ਤੁਹਾਨੂੰ ਗੁਰੂ ਸਾਹਿਬ ਹੋਰ ਬਲ ਬਖਸ਼ਣ ਇਸੇ ਤਰ੍ਹਾਂ ਜਿਹੜਾ।
ਨਹੀਂ, ਰਹਿੰਦੇ ਹੀ ਇੱਥੇ ਆ ਜੀ, ਬਾਬਾ ਜੀ ਰਹਿੰਦੇ ਹੀ ਇੱਥੇ ਆ, ਦੋ ਦੋ ਟਾਈਮ ਘਰ ਘਰ ਜਾ ਕੇ ਕੱਲੇ ਕੱਲੇ ਡੇਰੇ ਤੇ।
ਹਾਂਜੀ ਬਿਲਕੁਲ ਇੱਥੇ ਹੀ ਇੱਥੇ ਹੀ ਦੇਖਦੇ ਆ ਤੇ ਬਹੁਤ ਹੀ ਦੇਖੋ ਆਪਣੇ ਉੱਪਰੋਂ ਵੀ ਬਾਰਿਸ਼ ਆ ਰਹੀ ਹੈ ਬਹੁਤ ਤੇਜ਼ੀ ਨਾਲ, ਥੱਲਿਓਂ ਵੀ ਆਪਣੇ ਇਧਰੋਂ ਵੀ ਬਾਰਿਸ਼ ਦਾ ਪਾਣੀ ਜਿਹੜਾ ਦਰਿਆ ਦਾ ਬਿਆਸ ਦਾ ਬਹੁਤ ਤੇਜ਼ੀ ਨਾਲ ਆ ਰਿਹਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਜਿਹੜੇ ਬਾਰਾਂ ਤੇਰਾਂ ਪਿੰਡ ਤੇ ਇੱਥੇ ਇੱਥੇ ਨੇੜੇ ਨੇੜੇ ਹੀ ਹੈ ਤੇ ਅੱਗੇ ਵੀ ਹਜ਼ਾਰਾਂ ਹੀ ਪਿੰਡ ਜਿਹੜੇ ਪਾਣੀ ਦੀ ਮਾਰ ਹੇਠ ਆਏ ਹੋਏ ਨੇ। ਸਾਰੇ ਆਪਾਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ, ਆਪਾਂ ਤਨ ਮਨ ਧਨ ਦੇ ਨਾਲ ਜਿਹੜੀ ਇਹ ਸੇਵਾਵਾਂ ਕਰੀਏ ਤੇ ਇਹਨਾਂ ਦੀ ਬਾਂਹ ਫੜੀਏ।
ਇੱਕ ਦੂਜੇ ਦੀ ਆਪਾਂ ਬਾਂਹ ਫੜਨੀ ਹੈ, ਤਾਂ ਹੀ ਇਹ ਜਿਹੜੇ ਹੈ ਇਹਨਾਂ ਦਾ ਦੁੱਖ ਦਰਦ ਜਿਹੜਾ ਦੂਰ ਹੋ ਸਕਦਾ। ਖਾਸ ਕਰਕੇ ਸੈਂਟਰ ਸਰਕਾਰ ਨੂੰ ਚਾਹੀਦਾ ਉਹ ਵੱਡਾ ਪੈਕੇਜ ਦੇਣ ਜਿਹੜਾ ਆਪਣੇ ਲੋਕਾਂ ਦੀ ਬਹੁਤ ਜ਼ਿਆਦਾ ਜਿਹੜੀ ਹੈ ਮਦਦ ਕੀਤੀ ਜਾ ਸਕੇ, ਤੇ ਪੰਜਾਬ ਸਰਕਾਰ ਵੀ ਆਪਣਾ ਜਿਹੜਾ ਯੋਗਦਾਨ ਉਹ ਵੀ ਬਹੁਤ ਵੱਡਾ, ਉਹਨੂੰ ਵੀ ਯੋਗਦਾਨ ਪਾਉਣਾ ਚਾਹੀਦਾ। ਜਿਵੇਂ ਕਰ ਵੀ ਰਹੇ ਨੇ, ਦੇਖ ਰਹੇ ਆ ਬਹੁਤ ਕਾਰਜ ਕਰ ਰਹੇ ਨੇ, ਪਰ ਉਹ ਬਹੁਤ ਹੀ ਘੱਟ ਨੇ। ਹੋਰ ਵੀ ਤਗੜੇ ਹੋ ਕੇ ਅੱਗੇ ਆਉਣ ਵਾਲੇ ਦਿਨ ਜਿਹੜੇ ਨੇ ਉਹ ਜ਼ਿਆਦਾ ਆਪਣੇ ਇਹਨਾਂ ਵਾਸਤੇ ਖਤਰਨਾਕ ਨੇ। ਗੁਰੂ ਸਾਹਿਬ ਆਪ ਹੀ ਸਹਾਈ ਹੋਣਗੇ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਗੁਰੂ ਸਾਹਿਬ ਕਿਰਪਾ ਕਰਨ। ਇਹ ਜਿਹੜੀ ਸਿੱਖ ਕੌਮ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਜਿਹੜੀ ਹੈ, ਗੁਰੂ ਸਾਹਿਬ ਇਹਦੇ ਤੇ ਹਮੇਸ਼ਾ ਚੜ੍ਹਦੀ ਕਲਾ ਤੇ ਮਿਹਰ ਭਰਿਆ ਹੱਥ ਬਖਸ਼ੀ ਰੱਖਣ ਤੇ ਇਸ ਅਬਦਾ ਤੋਂ ਵੀ ਜਿਹੜਾ ਇਹ ਛੇਤੀ ਛੁਟਕਾਰਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।